ਅਹ ਇਹਨੂੰ ਫਾਇਰ ਜਦੋਂ ਹੋਈ, ਇਸ ਬੰਦੇ ਨੇ ਜਰਾ ਮੁਸਤੈਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਦਸਾ ਨਾ ਹੋਵੇ। ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਦਸਾ ਨਾ ਹੋ ਜਾਵੇ। ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀਗਾ।
ਕੋਈ ਇੰਨੀ ਕੋਈ ਇਨਫੋਰਮੇਸ਼ਨ ਨਹੀਂ ਚੱਲਿਆ ਕਿੱਥੋਂ ਕਿੱਥੋਂ ਆ ਰਿਹਾ ਸੀ?
I think ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਇਸ ਤਰ੍ਹਾਂ ਗੋਬਿੰਦਗੜ੍ਹ ਵੱਲ ਜਾ ਰਿਹਾ ਸੀਗਾ। ਇੰਨਾ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਕੀ ਇਹਦੇ ਚ ਪੈਟਰੋਲ ਸੀ ਜਾਂ ਡੀਜ਼ਲ ਸੀ?
ਆਇਲ, ਕੈਰੋਸਿਨ ਆਇਲ ਸੀ ਇਹਦੇ ਵਿੱਚ।
ਅੱਛਾ।
ਹਾਂਜੀ ਹਾਂਜੀ ਬਲਾਸਟ ਨਹੀਂ ਹੋਇਆ। ਬਹੁ- ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗੋਬਿੰਦਗੜ੍ਹ ਤੋਂ, ਸਮਰਾਲੇ ਤੋਂ ਔਰ ਖੰਨੇ ਤੋਂ, ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਅੱਗ ਨੂੰ। ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀ?
ਛੇ ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ ਛੇ ਦੀਆਂ ਛੇ ਤੁਹਾਡੇ ਸਾਹਮਣੇ ਖੜੀਆਂ ਨੇ।
ਕਿੱਥੋਂ ਕਿੱਥੋਂ ਦੀ ਸਾਡੀ ਟੀਮਾਂ ਆਈਆਂ ਆਪਣੇ ਫਾਇਰ?
ਦੋ ਸਮਰਾ, ਇੱਕ ਸਮਰਾਲਾ, ਦੋ ਗੋਬਿੰਦਗੜ੍ਹ, ਇੱਕ ਖੰਨ, ਦੋ ਖੰਨੇ ਦੀਆਂ।
ਤੇ ਹੁਣ ਕੀ ਹਾਲਾਤ ਕੀ?
ਕੰਟਰੋਲ ਹੈ, ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ।
ਕੋਈ ਜਾਨੀ ਮਾਲੀ ਕੋਈ ਜਾਨੀ ਨਹੀਂ
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਹੋਇਆ, ਜਾਨੀ ਅਹ, ਕੋਈ ਨੁਕਸਾਨ ਨਹੀਂ ਹੋਇਆ।
ਡਰਾਈਵਰ ਭੇਜ ਤੇ ਸਿਵਲ ਚ, ਸਿਵਲ ਹਸਪੀਟਲ ਡਰਾਈਵਰ ਤੇ ਕੰਡਕਟਰ ਦੋਨੋਂ।
ਜਾਂ ਆਸੇ ਪਾਸੇ ਕੋਈ ਟ੍ਰੈਫਿਕ ਵਗੈਰਾ ਕੋਈ ਆਉਂਦੇ ਜਿਹੜੇ?
ਨੋ ਨੋ ਨੋ, ਕੋਈ ਟਰੈਪ ਨਹੀਂ ਹੋਈ ਗੱਡੀ। ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ, ਸਾਰੇ ਨਿਕਲ ਗਏ, ਕੋਈ ਹਾਦਸਾ ਨਹੀਂ ਹੋਇਆ।
ਨਹੀਂ, ਜਦ ਪਿੱਛੋਂ ਕੋਈ ਵਾਹਨ ਜਦੋਂ ਪਿੱਛ
ਸਾਡੀ ਐਸ ਮਾਨਯੋਗ ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ, ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ। ਕੰਟਰੋਲ।
ਨਹੀਂ, ਜਦੋਂ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ ਆ ਰਹੇ ਸੀ।
ਕੁਛ ਤਾਂ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਗਏ, ਕੁਛ ਅੱਗੇ ਫਾਰਵਰਡ ਹੋ ਗਏ।
ਗਾਂ ਆ ਗਈ ਜੀ ਅੱਗੇ, ਗਾਂ ਆ ਗਈ।
ਹਾਂਜੀ, ਗਾਂ ਆ ਗਈ ਅੱਗੇ।
ਹਾਂ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ Jalandhar ਤੋਂ ਗੋਬਿੰਦਗੜ੍ਹ ਜਾ ਰਹੀ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
ਛੇ ਹਜ਼ਾਰ ਲੀਟਰ ਡੀਜ਼ਲ, ਛੇ ਹਜ਼ਾਰ ਲੀਟਰ ਪੈਟਰੋਲ।
ਤੇ ਕਿੱਦਾਂ ਅਮ, ਅ, ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਅਹ, ਕਿੱਦਾਂ ਜਾਨ ਬ- ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀ ਇੱਥੇ ਭੰਨ ਕੇ, ਘਰ ਵਾਲਿਆਂ ਨੇ।
ਅੱਛਾ। ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਗਾਂ ਬਸ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ?
Jalandhar ਤੋਂ ਆ ਰਹੇ ਸੀਗੇ ਜੀ, ਇੱਥੇ ਮਲੋਹ ਰੋਡ ਤੇ ਗੋਬਿੰਦ ਪੰਪ।
ਠੀਕ ਹੈ। ਹੈ ਕਿਸ ਚੀਜ਼ ਦਾ ਸੀਗਾ ਜੀ? ਕੀ ਵਿੱਚ ਕੀ ਸੀ ਉਹਦਾ? ਪੈਟਰੋਲ ਤੇ ਡੀਜ਼ਲ ਸੀ। ਠੀਕ।
ਛੇ ਹਜ਼ਾਰ ਲੀਟਰ ਡੀਜ਼ਲ, ਛੇ ਹਜ਼ਾਰ।
ਅੱਜ ਹੀ ਅਰਾਊਂਡ ਸਾਢੇ ਬਾਰਾਂ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਹੈ, ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਅ, ਉਹਦੀ ਟੈਂਕਰ, ਤੇ ਉਸ ਕਰਕੇ ਉਹਦੀ ਅ, ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ it was filled with oil, ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਅ, ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ ਖੰਨਾ ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ, ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ, ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ ਖੰਨਾ ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। ਬੋਥ ਆਰ ਸਟੇਬਲ ਐਂਡ ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਅ, ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ, ਕਿਸ ਕੰਪਨੀ ਦਾ ਸੀ?
ਹਾਂਜੀ, ਕੰਪਨੀ ਜੀ ਹਾਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀਗਾ।
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀ?
ਜੀ, it's too initial for me to tell.
confirm?
Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ।
ਇੱਕ ਮੈਡਮ ਜੀ, ਜਿਹੜੀ ਅ, ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਿਹੜੀ ਕਿ ਟ੍ਰੈਫਿਕ ਡਿਵਾਈਡ ਕੀਤੀ ਜਾਊਗੀ ਜਾਂ ਬੰਦ ਕੀਤੀ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ, ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਤੇ ਮੈਡਮ, ਇੰਨੀ ਦੇਰ ਅੱਗ ਲੱਗੀ, ਹੇਠਾਂ ਪੁਲ ਦੇ ਲੈਂਟਰ ਨੂੰ ਡੈਮੇਜ ਹੋ ਸਕਦਾ। ਨੈਸ਼ਨਲ ਹਾਈਵੇ ਤੋਂ ਕੋਈ ਇੰਸਪੈਕਸ਼ਨ ਕਰਾਈ ਜਾਊਗੀ? It is usable?
ਜੀ, ਡੈਫੀਨਿਟਲੀ ਕਰਾ ਲਾਂਗੇ, ਤੁਹਾਡਾ ਵਧੀਆ ਸੁਜੈਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। Thank you.